ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਡੱਲ
ਉਹ ਬੈਠੇ ਆ
ਤੇ ਉਸਤਾਦ ਮੰਨਾ ਜੀ ਉਹਨਾਂ ਦੀ ਛੱਤ ਤੇ, ਤੇ ਇਹਨਾਂ ਦੇ ਜਿਹੜੀਆਂ ਵਾ
ਆਪਣੇ।
ਡੱਕ ਬਾਈ ਡੱਕ ਦੀਆਂ ਬਾਜ਼ੀਆਂ ਲੱਗੀਆਂ ਵਾ, ਤੇ ਬਾਕੀ ਆਪਾਂ ਉਸਤਾਦ ਜੀ ਨਾਲ ਗੱਲਬਾਤ ਕਰਾਂਗੇ, ਸਾਰਾ ਕੁਝ ਪੁੱਛਾਂਗੇ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਜੀ। ਇਹ ਖਾਲੜਾ ਜਿਹੜਾ ਵਾ ਆਪਣਾ ਇਲਾਕਾ ਪੈ ਜਾਂਦਾ ਖੇਮਕਰਨ ਵਾਲੀ ਸਾਈਡ, ਉਧਰ ਸਾਈਡ ਜਿਹੜਾ ਪਿੰਡ ਪੈ ਜਾਂਦਾ ਜੀ, ਪਿੰਡ ਡੱਲ। ਤੇ ਜਿਵੇਂ ਜਿਵੇਂ ਕਬੂਤਰ ਮੱਕੀ ਇਹਨਾਂ ਦੇ ਆਉਂਦੇ ਆ ਤੇ ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ ਜੀ। ਉਸਤਾਦ ਜੀ ਨਾਲ ਜਿਹੜੇ ਕਬੂਤਰ ਆ ਉੱਪਰ ਹੀ ਆ ਜੀ। ਲਓ ਜੀ ਦੋਸਤੋ, ਆਪਾਂ ਛੱਤ ਤੇ ਆ ਗਏ ਆ ਤੇ ਆਪਾਂ ਉਸਤਾਦ ਜੀ ਨਾਲ ਕੋਲ ਚੱਲਦੇ ਆ ਤੇ ਨਾਲੇ ਪੁੱਛਦੇ ਆ ਉਹਨਾਂ ਦਾ ਕਿਵੇਂ ਡੱਕ ਬਾਈ ਡੱਕ ਦਾ ਤੇ ਕਿਵੇਂ ਮੁਕਾਬਲਾ ਅਜੇ ਤੱਕ ਜਾ ਰਿਹਾ। ਤੇ ਆ ਉਹਨਾਂ ਦੀ ਛੱਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਆਪਣੇ ਉਸਤਾਦ ਜੀ ਨੇ ਮਨਪ੍ਰੀਤ ਸਿੰਘ ਜੀ ਮੰਨਾ, ਤੇ ਇਹਨਾਂ ਦਾ ਪਿੰਡ ਜਿਹੜਾ ਡੱਲ, ਤੇ ਬਾਕੀ ਆਪਾਂ ਉਸਤਾਦ ਜੀ ਨਾਲ ਪੂਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਉਸਤਾਦ ਜੀ, ਜਿਹੜਾ ਆਪਣਾ ਬਾਜ਼ੀਆਂ ਵਗੈਰਾ ਲੱਗੀਆਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ ਵੀਰ ਜੀ, ਆਪਣੀਆਂ ਬਾਜ਼ੀਆਂ ਲੱਗੀਆਂ ਹੋਈਆਂ ਐ ਵਾਂ ਅੰਗਰੇਜ਼ ਸਿੰਘ ਦੇ ਨਾਲ, ਸੋਨੂੰ ਹਰੀਕੇ ਵਾਲੇ ਦੇ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਤੀਜੀ ਡਾਰ ਉੱਡਣ ਦੀ ਕਬੂਤਰਾਂ ਦੀ ਆਪਣੀ।
ਠੀਕ ਹੈ ਜੀ। ਤੇ ਆਪਣੇ ਭਾਈ ਕੀ ਇਸ ਟਾਈਮ ਦਾ?
ਆਪਣੇ ਪੰਜ ਕਬੂਤਰ ਉੱਤੇ ਆ, ਇੱਕ ਬੈਠਾ ਹੁਣ।
ਹਾਂਜੀ, ਠੀਕ ਠੀਕ ਠੀਕ।
ਹਾਂਜੀ,
ਲਓ ਜੀ, ਟਾਈਮ ਹੋ ਗਿਆ ਜੀ ਆਪਣਾ ਤਕਰੀਬਨ
ਗਿਆਰਾਂ ਵਜੇ।
ਗਿਆਰਾਂ ਪਚਵੰਜਾ ਜੀ। ਤੇ ਉਸਤਾਦ ਜੀ, ਜਿਹੜਾ ਸਭ ਆਪਣਾ ਪਹਿਲਾ ਕਬੂਤਰ ਬੈਠਾ, ਕਿੰਨੇ ਵਜੇ ਬੈਠਾ ਜੀ?
ਉਹ ਵਾਰੀ ਦਸ ਵੱਜ ਕੇ ਬੱਤੀ ਮਿੰਟ ਤੇ ਬੈਠਾ ਆਪਣਾ।
ਠੀਕ ਹੈ ਜੀ। ਅੱਜ ਕਿੰਨਵੀਂ ਪਰਵਾਜ਼ ਹੈਗੀ ਆਪਣੀ?
ਅੱਜ ਤੀਜੀ ਪਰਵਾਜ਼ ਆਪਣੀ।
ਅੱਜ ਤੀਜੀ ਪਰਵਾਜ਼ ਜੀ। ਤੇ ਕਿਵੇਂ ਆਪਣਾ ਵਧੀਆ ਚੱਲਣ ਦਿਆ ਜੀ?
ਵਧੀਆ ਚੱਲਣ ਦਿਆ। ਹਾਂਜੀ, ਅੱਜ ਪਤਾ ਲੱਗੂ ਵੀ ਸਹੀ ਬੰਦਾ ਵਾ।
ਤੇ ਅੱਛਾ ਜੀ।
ਆਹੋ, ਇਹ ਪਹਿਲੇ ਦਿਨ ਹਨੇਰੀ ਨੇ ਕੰਮ ਖਰਾਬ ਕਰਤਾ।
ਹਾਂਜੀ ਹਾਂਜੀ।
ਉਹ ਦਿਨ ਕਬੂਤਰ ਨਹੀਂ ਸਿੱਧੇ ਹੋਏ, ਕਬੂਤਰ ਹਨੇਰੀ ਨੇ ਬਿਠਾ ਲਏ ਸਾਰੇ ਟਾਈਮ ਨਾਲ ਹੀ।
ਅੱਛਾ ਜੀ।
ਚਲੋ ਬਾਕੀ ਇੱਕ ਘਰ ਨੂੰ ਅੱਗੇ ਆਪਾਂ, ਇੱਕ ਘਰ ਨੂੰ ਥੋੜ੍ਹਾ ਪਿੱਛੇ ਆ।
ਠੀਕ ਠੀਕ ਠੀਕ
ਅੱਜ ਤੀਜੀ ਪਰਵਾਜ਼ ਆ, ਤੀਜੀ ਪਰਵਾਜ਼ ਦਾ ਪਤਾ ਲੱਗੂਗਾ ਕੀ ਬਣਦਾ ਅੱਜ।
ਠੀਕ। ਜ਼ਰੂਰ ਜ਼ਰੂਰ ਉਸਤਾਦ ਜੀ। ਲਓ ਜੀ, ਬਾਕੀ ਜਿਵੇਂ ਜਿਵੇਂ ਉਸਤਾਦ ਜੀ ਨਾਲ ਦੇ ਕਬੂਤਰ ਆਉਂਦੇ ਆ ਉਵੇਂ ਉਵੇਂ ਆਪਾਂ ਜਿਹੜਾ ਵਾ ਕਰਾਂਗੇ ਜੀ। ਪਿੰਡ ਡੱਲ ਆ ਜੀ, ਤੇ ਕਬੂਤਰਾਂ ਦਾ ਲੋਫਟ ਬਹੁਤ ਹੀ ਸੋਹਣੇ ਬਣਾਏ ਆ ਉਸਤਾਦ ਜੀ ਨਾਲ ਨੇ, ਤੇ ਬਹੁਤ ਵੱਡਾ ਸ਼ੌਂਕ ਕਰਦੇ ਆ, ਕਿਉਂਕਿ ਜਿਹੜੀਆਂ ਤਗੜੀਆਂ ਤਗੜੀਆਂ ਛੱਤਾਂ ਦੇ ਨਾਲ ਇਹਨਾਂ ਦੀਆਂ ਡੱਕ ਬਾਈ ਡੱਕ ਦੀਆਂ ਜਿਹੜੀਆਂ ਪਰਵਾਜ਼ਾਂ ਉਹ ਲੱਗੀਆਂ ਹੋਈਆਂ ਨੇ। ਤੇ ਕਬੂਤਰਾਂ ਦਾ ਵੀ ਤੁਹਾਨੂੰ ਜਿਹੜਾ ਸ਼ੌਂਕ ਕਰਾਵਾਂਗੇ, ਬਣੇ ਰਹੋ ਵੀਡੀਓ 'ਚ। ਲਓ ਜੀ, ਉਸਤਾਦ ਜੀ ਨਾਲ ਦਾ ਉਹ ਇੱਕ ਕਬੂਤਰ ਨਿਕਲਿਆ ਤੇ ਆਪਾਂ ਇੱਧਰ ਬੈਠੇ ਆ, ਉਹ ਸਾਹਮਣੇ ਛੱਤ ਆ ਉਸਤਾਦ ਜੀ ਨਾਲ ਦੀ, ਤੇ ਆ ਰਿਹਾ ਕਬੂਤਰ ਜਿਵੇਂ ਬਹਿੰਦਾ ਵਾ, ਤੇ ਆਪਾਂ ਤੁਹਾਨੂੰ ਜਿਹੜੀ ਆ
ਆਹ ਲਾਲ ਸਰਾ ਆਉਂਦਿਆ ਜੀ।
ਆਹ
ਪੂਰੀ ਅਪਡੇਟ ਦਿੰਦੇ ਆ।
ਆਹੋ,
ਇਹਦੇ ਪੱਲੇ ਡੱਕੇ ਨਹੀਂ ਗਏ,
ਹਾਂ ਨਹੀਂ ਉਦਾਂ ਹੀ ਮਾਰ ਦੋ।
ਡੱਕੇ ਭੁੱਲੇ ਤੇ ਮਸ਼ਾਉ ਦੀ।
ਨਹੀਂ ਨਹੀਂ, ਉਹ ਕਿੱਦਾਂ ਮਾਰ ਤੇਜ਼ ਮਾਰਦਾ ਪੱਲੇ,
ਲਓ ਜੀ, ਉਹ ਸਾਹਮਣੇ ਇੱਦਾਂ ਚੱਲ ਗਿਆ,
ਹੈਂ, ਤੇਜ਼
ਪੱਲੇ ਤੇਜ਼ ਮਾਰ ਲਿਆ।
ਐ ਨੂੰ ਚੱਲ ਗਿਆ।
ਮਾਰ।
ਉਹ ਕੀ ਕਹਿੰਦੇ ਇਹਦੇ ਉੱਤੇ ਜੌਹਰੀ ਵੀ ਮੰਨੇ ਵੀਰ।
ਜਮਾਰੀ ਲੰਡੀ ਹੋਣੀ ਹੈ।
ਲਓ ਜੀ, ਆਏ ਸਾਹਮਣੇ ਉਸਤਾਦ ਜੀ ਨਾਲ ਦਾ ਕਬੂਤਰ ਆ ਰਿਹਾ ਜੀ। ਵੀਡੀਓ 'ਚ ਬਿਲਕੁਲ ਕਲੀਅਰ ਜੀ, ਜਿਵੇਂ ਨਹੀਂ ਆਉਂਦਾ ਤੁਹਾਨੂੰ ਦਿਖਾਉਂਦੇ ਆ। ਇਹ ਆਹ ਦੇਖੋ ਜੀ, ਆਹ ਦੇਖੋ ਜੀ, ਆ ਜਾ ਰਿਹਾ।
ਇਹ ਉੱਚਾ ਹੈਗਾ,
ਹੈਲੋ।
ਜਿਵੇਂ ਨੀਵਾਂ ਆਉਂਦਾ ਵਾ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਲਓ ਜੀ, ਬਾਰਾਂ ਵੱਜ ਕੇ ਤੇਈ ਮਿੰਟ ਹੋ ਗਏ ਆ। ਠੀਕ ਹੈ ਜੀ। ਤੇ ਆਹ ਕਬੂਤਰ ਉਸਤਾਦ ਜੀ ਨਾਲ ਉਤਰਦਾ ਪਿਆ, ਤੇ ਜਿਵੇਂ ਇਹ ਬਹਿੰਦਾ ਵਾ ਤੁਹਾਨੂੰ ਦਿਖਾਉਂਦੇ ਆ ਜੀ ਕਿ ਆਪਾਂ ਉਸਤਾਦ ਜੀ ਨਾਲ ਦੀ ਹਵੇਲੀ 'ਚ ਆ। ਤੇ ਆਹ ਬਹਿੰਦਾ ਕਬੂਤਰ। ਲਓ ਜੀ, ਉਹ ਕਬੂਤਰ ਸਾਹਮਣੇ ਬਹਿ ਗਿਆ ਉਸਤਾਦ ਜੀ ਨਾਲ ਦਾ। ਬਾਰਾਂ ਵੱਜ ਗਏ ਤੇ ਤੇਈ ਮਿੰਟ ਤੇ ਬੈਠ ਗਿਆ। ਦੂਜਾ ਕਬੂਤਰ ਬੈਠਾ ਬਾਰਾਂ ਵੱਜ ਕੇ ਚੌਵੀ ਮਿੰਟ, ਠੀਕ ਹੈ, ਤੇ ਬਾਰਾਂ ਤੇਈ ਤੇ ਬੈਠਾ ਹੈ। ਲਓ ਜੀ, ਆਹ ਕਬੂਤਰ ਜੀ ਸਾਹਮਣਾ ਉਸਤਾਦ ਜੀ ਨਹੀਂ ਅੰਦਰ ਵਾੜ ਲੱਗੇ ਆ। ਆ ਜੀ। ਲਓ ਜੀ, ਆਹ ਕਬੂਤਰ ਜੇ, ਆਹ ਮੋਹਰ ਲੱਗੀ ਜੇ। ਇਹ ਕਬੂਤਰ ਹੁਣ ਬਾਰਾਂ ਵੱਜ ਗਏ ਤੇ ਤੇਈ ਮਿੰਟ ਤੇ ਬੈਠਾ ਏ ਉਸਤਾਦ ਜੀ ਨਾਲ ਦੂਜਾ ਕਬੂਤਰ ਜੇ। ਠੀਕ ਹੈ ਸਰ। ਬਾਕੀ ਜਿਵੇਂ ਜਿਵੇਂ ਆਉਂਦੇ ਆ ਤੇ ਸਾਹਮਣੇ ਕਬੂਤਰ ਆ ਗਏ ਆ, ਤੇ ਜਿਵੇਂ ਜਿਵੇਂ ਆਉਂਦੇ ਆ ਆਪਾਂ ਜ਼ਰੂਰ ਤੁਹਾਨੂੰ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ। ਲਓ ਜੀ, ਆਏ ਉਸਤਾਦ ਜੀ ਨਾਲ ਦਾ
ਨੋਟ ਕਰ ਲੈਣਾ, ਉਹ ਬਾਅਦ ਚ ਹੀ ਕਰ ਦਾਂਗੇ। ਠੀਕ ਹੈ ਉਸਤਾਦ ਜੀ, ਓਕੇ ਓਕੇ ਓਕੇ।
ਟੈਨਸ਼ਨ ਨਾ ਲੈ ਕੋਈ ਨਹੀਂ।
ਨਹੀਂ ਨਹੀਂ ਉਸਤਾਦ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਤੀਜਾ ਜਿਹੜਾ ਕਬੂਤਰ।
ਇਹਦਾ ਆਪਣਾ ਮੁੰਡਾ ਕੇ
ਇਹ ਕਬੂਤਰੀ ਚਲੇ ਗਈ, ਫੜ ਲਈ ਕਿਸੇ ਨੇ, ਇਹਨੇ ਪੁੰਜਾ ਪੁੱਟ ਕੇ ਪੰਜ ਸੌ ਰੁਪਏ, ਪੰਜ ਸੌ ਰੁਪਏ ਦੇ ਦੇ।
ਆ ਵੇਲਾ ਸਿੱਖੀ ਦੀ ਉਹ ਕਬੂਤਰ ਡਾਉਂਦਾ ਨਾ ਕਬੂਤਰ ਆ ਆਪਾਂ ਉਸ ਵੇਲੇ ਮੁੰਡੀ ਦਾ ਹੂੰ, ਯਾਰ ਉਹਨਾਂ ਜਨ ਜਿਹਨੇ ਡਾਉਣੇ ਹੀ ਚੜਿਆ ਨਹੀਂ ਹੋਇਆ।
ਹਾਂਜੀ, ਹੈਲੋ। ਲਾਲ ਸਿਰਾ ਬੈਠਾ ਜੀ, ਆਉਣੀ ਬਹਿ ਗਈ। ਆਹੋ। ਅੱਛਾ ਅੱਛਾ,
ਲਓ ਜੀ, ਆ ਬੈਠ ਰਹੀ ਕਬੂਤਰੀ।
ਚਾਰ ਬਹਿ ਗਏ ਨੇ ਹਲੇ। ਆਹੋ
ਤੇ
ਆਹੋ, ਇਹਦਾ ਪਹਿਲਾਂ ਵੀ
ਲਓ ਜੀ, ਬੈਠ ਗਈ।
ਤੀਸਰੀ
ਲਓ ਜੀ, ਆਪਣੇ ਮੁਨਸਫ ਸਾਹਿਬ ਜੀ।
ਆ
ਹਾਂਜੀ, ਕਿੰਨੇ ਵਜੇ ਭਾਈ ਬੈਠੀ?
ਇਹ ਬੈਠੀ ਉਸਤਾਦ ਜੀ।
ਹਾਂਜੀ, ਅਠਾਈ, ਬਾਰਾਂ ਅਠਾਈ ਤੇ ਬੈਠੀ ਹੈ ਜੀ।
ਹਾਂਜੀ, ਬਾਰਾਂ ਅਠਾਈ ਤੇ ਅਠਾਈ
ਅਠਾਈ ਅਠਾਈ ਬਾਰਾਂ ਅਠਾਈ ਹੋਏ, ਅਠੱਤੀ ਅਠਾਈ ਹੋਏ। ਹਾਂਜੀ, ਅਠਾਈ ਹੋਏ, ਬਾਰਾਂ ਅਠਾਈ ਤੇ ਬੈਠੀ ਜੇ।
ਅਠਾਈ ਹੋਏ।
ਠੀਕ ਹੈ, ਉਸਤਾਦ ਜੀ ਨਾਲ ਦੀ ਜਿਹੜੀ ਆ ਤੀਜੀ ਕਬੂਤਰੀ। ਇਹ ਆਪਣੇ ਮੁਨਸਫ ਸਾਹਿਬ। ਕਿੱਧਰੋਂ ਆਏ ਭਾਈ ਤੁਸੀਂ?
ਵੀਰ ਜੀ, ਆਪਾਂ ਹਰੀਕਿਆਂ ਤੋਂ ਆਏ ਉਸਤਾਦ ਸੋਨੂ ਵੱਲੋਂ।
ਅੱਛਾ ਜੀ, ਮੁਨਸਫ ਆਏ, ਠੀਕ ਹੈ।
ਹਾਂਜੀ, ਹਾਂ, ਬਹੁਤ ਸੋਹਣੇ ਉੱਡ ਕੇ ਬਹਿਣ ਉਸਤਾਦ ਜੀ।
ਵਧੀਆ ਕਬੂਤਰ ਬਹਿੰਦੇ ਉਸਤਾਦ ਜੀ ਨਾਲ ਦੇ। ਠੀਕ ਹੈ, ਉੱਤੋਂ ਹੀ ਆਉਂਦੇ ਜੀ।
ਹਾਂਜੀ, ਉੱਤੋਂ ਆਉਂਦਾ ਜੀ।
ਠੀਕ ਹੈ, ਓਕੇ।
ਹਾਂਜੀ।
ਪੈਣੀ ਜੇ
ਆਓ ਜੀ, ਆ ਜੇ ਉਸਤਾਦ ਜੀ ਨਾਲ ਦੀ ਹੁਣ ਮਾਦੀ ਜਿਹੜੀ ਬੈਠੀ, ਠੀਕ ਆ। ਆ ਇਹਨਾਂ ਨੂੰ ਮੋਹਰ ਲਵਾਈ ਆ ਪਹਿਲਾਂ ਵੀ ਤੇ ਚਲ ਗਈ ਉਸਤਾਦ ਜੀ ਨੇ ਮਾਦੀ, ਤੇ ਕੇ ਵੀਰ ਨੇ ਫੜ ਲਈ, ਉਹ ਪੂੰਝਾ ਉਦੋਂ ਪੁੱਟਿਆ ਗਿਆ ਸੀ। ਆਹ ਮਾਦੀ ਹੁਣ ਉਸਤਾਦ ਜੀ ਨਾਲ ਬੈਠੀ ਬਾਰਾਂ ਵੱਜ ਕੇ ਤੇ ਅਠਾਈ ਮਿੰਟ ਤੇ। ਤੇ ਉਸਤਾਦ ਜੀ ਨਾਲ ਦੇ ਹੋਰ ਵੀ ਉੱਪਰੋਂ ਕਬੂਤਰ ਆ ਰਹੇ ਨੇ ਜਿਵੇਂ ਜਿਵੇਂ ਆਉਂਦੇ ਆ। ਤੇ ਲਓ ਜੀ ਦੋਸਤੋ, ਹੁਣ ਉਸਤਾਦ ਜੀ ਨਾਲ ਦਾ ਚੌਥਾ ਕਬੂਤਰ ਵੀ ਆ ਰਿਹਾ ਜੀ, ਤੇ ਥੋੜਾ ਨੀਵਾਂ ਆਉਂਦਾ ਵਾ ਤੇ ਆਪਾਂ ਵੀਡੀਓ ਬਣਾਉਂਦੇ ਆ। ਤੇ ਆਪਣੇ ਨਾਲ ਵੀਰ ਆ। ਵੀਰ ਜੀ, ਆਪਣਾ ਕੀ ਨਾਮ?
ਗੁਰਲਾਲ।
ਗੁਰਲਾਲ ਹੈ ਜੀ। ਕਿਹੜਾ ਪਿੰਡ ਵੀਰ ਜੀ ਆਪਣਾ?
ਗੁਰਲਾਲ ਪਲੰਗਰ।
ਹਾਂਜੀ, ਤੇ ਇਹ ਜਿਹੜੇ ਆ ਭਾਈ ਨਹੀਂ ਆ ਵੀ ਮੁਨਸਫ ਸਾਹਿਬ ਆਏ ਆ ਤੇ ਭਾਈ ਨਾਲ ਉਸਤਾਦ ਮਨਪ੍ਰੀਤ ਸਿੰਘ ਜੀ ਮੰਨਾ ਉਹਨਾਂ ਨਾਲ ਮੁਨਸਫ ਆਏ ਆ।
ਹਾਂਜੀ।
ਤੇ ਆਹ ਕਬੂਤਰ ਸਾਹਮਣੇ ਆ ਰਿਹਾ ਜੀ, ਬਾਕੀ ਥੋੜਾ ਉੱਚਾ ਵਾ, ਨੀਵਾਂ ਆਉਂਦਾ ਤੁਹਾਨੂੰ ਸ਼ੌਂਕ ਕਰਾਉਣੇ। ਲਓ ਜੀ, ਆ ਸਾਹਮਣੇ ਸ਼ੌਂਕ ਕਰੋ ਜੀ।
ਵਾਹ ਜੀ।
ਮੈਂ ਕਹਿੰਦਾ ਵੀ ਉਸਤਾਦ ਜੀ ਹੁਣਾਂ ਨੇ
ਹਾਂ ਉਸਤਾਦ ਜੀ। ਹਾਂਜੀ।
ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲੇ ਆ।
ਨਹੀਂ ਨਹੀਂ, ਮੈਂ ਕੀ ਉਸਤਾਦ ਜਿਹੜਾ ਪੈਂਦਾ ਉਹ ਚੈੱਕ ਕਰਨ ਡਿਆ।
ਤੇ ਆ ਜੀ
ਹਾਂਜੀ, ਵੀਡੀਓ ਵੇਖੀ ਮੈਂ। ਠੀਕ ਹੈ ਜੀ। ਠੀਕ।
ਮੋਹਰਾਂ ਲੱਗੀਆਂ ਕਹਿ ਦੂ। ਲਓ ਜੀ, ਆਏ ਕਬੂਤਰ ਆਂਦੇ ਉਸਤਾਦ ਜੀ ਨਾਲ ਦਾ। ਲਓ ਜੀ, ਆ ਉਸਤਾਦ ਜੀ ਨੇ ਮਾਦੀ ਫੇਰ ਉੱਚੀ ਹੋ ਗਈ ਸੀ ਜੇ, ਤੇ ਫੇਰ ਹੁਣ ਜਿਹੜੀ ਆ ਥੱਲੇ ਆਈ ਆ। ਆ ਜੀ,
ਆਹੋ, ਨਹੀਂ ਨਹੀਂ, ਜਾਂਦੀ ਜਿੰਨੀ ਮੁੜਦੀ ਜਾਂਦੀ ਕਿਤੇ ਜਾਂਦੀ ਇਹਦੇ ਵਿੱਚ ਬੱਚਾ ਜਾਂਦੇ।
ਲਓ ਜੀ, ਆ ਸਾਹਮਣੇ ਹੈਗਾ। ਲਓ ਜੀ, ਉਸਤਾਦ ਜੀ ਨਾਲ ਦਾ ਚੌਥਾ ਕਬੂਤਰ ਵੀ ਬਹਿ ਗਏ।
ਜਾਣਾ ਕਰ।
ਲਓ ਜੀ, ਆ ਉਸਤਾਦ ਜੀ ਨਾਲ ਦਾ ਜਿਹੜਾ ਚੌਥਾ ਪੱਠਾ ਬਾਰਾਂ ਵੱਜ ਕੇ ਤੇ ਚਾਲੀ ਮਿੰਟ ਤੇ ਬੈਠਾ ਏ ਹੁਣ। ਆ ਦੇਖ ਲਓ ਜੀ।
ਉਸਤਾਦ ਜੀ ਨਾਲ ਦਾ ਘਰ ਦਾ ਪੱਠਾ ਉਸਤਾਦ ਜੀ?
ਹਾਂਜੀ, ਘਰ ਦਾ ਪੱਠਾ ਆਪਣਾ।
ਠੀਕ ਹੈ ਜੀ।
ਆਹ ਲੱਗੀਆਂ ਮੋਹਰਾਂ।
ਲਓ ਜੀ, ਮੋਹਰਾਂ ਚੈੱਕ ਕਰ ਲਓ। ਠੀਕ ਹੈ ਜੀ। ਕਿੰਨੇ ਵਜੇ ਬੈਠਾ ਉਸਤਾਦ ਜੀ? ਬਾਰਾਂ ਚਾਲੀ।
ਇਹ ਬਾਰਾਂ ਵੱਜ ਕੇ ਚਾਲੀ ਮਿੰਟਾਂ ਦੇ।
ਠੀਕ ਹੈ ਜੀ, ਵਧੀਆ ਘਰ ਦਾ ਪੱਠਾ ਉਸਤਾਦ ਜੀ ਨਾਲ ਦਾ। ਠੀਕ ਹੈ, ਸ਼ੌਂਕ ਕਰ ਲਓ ਮੇਰੇ ਭਰਾ। ਓਕੇ। ਲਓ ਜੀ, ਉਸਤਾਦ ਜੀ ਨਾਲ ਦਾ ਪੰਜਵੀਂ ਮਾਦੀ ਹੈ ਜੀ। ਪੰਜਵੀਂ ਮਾਦੀ ਵੀ ਨਿਕਲੀ ਜੀ। ਲਓ ਜੀ, ਉਸਤਾਦ ਜੀ ਨਾਲ ਦਾ ਪੰਜਵਾਂ ਕਬੂਤਰ ਹੀ ਬੈਠ ਰਿਹਾ, ਮਾਦੀ ਹੈਗੀ ਏ ਆ ਸਾਹਮਣੇ। ਲਓ ਜੀ, ਆ ਜੀ ਮਾਦੀ ਉਸਤਾਦ ਜੀ ਨਾਲ ਦੀ ਪੰਜਵੀਂ ਮਾਦੀ ਬੈਠ ਰਹੀ ਹੈ। ਇਹ ਲਓ ਜੀ, ਫੇਰ ਚੁੱਕੀ ਗਈ ਤਾਂ ਬਹਿੰਦੀ ਬਹਿੰਦੀ ਚੜਾਈ ਮਾਰ ਗਈ। ਲਓ ਜੀ, ਉਸਤਾਦ ਜੀ ਨੇ ਜੀ ਪੰਜਵੀਂ ਮਾਦੀ। ਅੱਗੇ ਆਈ ਨੀਵੀਂ ਨੀਵੀਂ ਬਹਿੰਦੀ ਬਹਿੰਦੀ ਚੜਾਈ ਮਾਰ ਗਈ, ਫਿਰ ਦੂਜੀ ਵਾਰ ਹੁਣ ਫੇਰ ਲੱਗਦਾ ਚੜਾਈ ਮਾਰੇਗੀ। ਦੇਖੋ, ਉੱਚੀ ਹੁੰਦੀ ਜਾਂਦੀ ਫੇਰ।
ਇਹ ਲਓ ਜੀ, ਬੈਠ ਗਈ ਸਾਹਮਣੇ ਉਹ ਉਸਤਾਦ ਜੀ ਨੇ ਦੀ ਪੰਜਵੀਂ ਮਾਦੀ। ਲਓ ਜੀ, ਆਹ ਬੈਠੀ ਉਧਰਲੀ ਸਾਈਡ, ਉਸਤਾਦ ਜੀ ਨਹੀਂ ਲਾਉਣ ਲੱਗੇ ਆ। ਉਹ ਬੈਠੀ ਹੈ। ਲਓ ਜੀ, ਇੱਕ ਵਾਰੀ ਉੱਡ ਕੇ ਫੇਰ ਬੈਠ ਗਈ ਹੈ। ਠੀਕ ਹੈ ਜੀ, ਮਾਦੀ ਉੱਡ ਗਈ ਸੀ, ਫੇਰ ਬੈਠੀ ਜੇ ਦੂਜੀ ਵਾਰ। ਉਸਤਾਦ ਜੀ ਇਹ ਉਸਤਾਦ ਜੀ ਨਾਲ ਦੀ ਜਿਹੜੀ ਆ ਪੰਜਵੀਂ ਮਾਦੀ ਜਿਹੜੀ ਬੈਠੀ ਆ। ਠੀਕ ਹੈ ਜੀ, ਮੋਰ ਉਸਤਾਦ ਜੀ ਆ ਜੀ। ਠੀਕ ਹੈ ਜੀ, ਆਹ ਮਾਦੀ ਹੈ, ਦੋ ਮਿੰਟ ਘੱਟ ਇੱਕ ਇੱਕ ਤੇ ਬੈਠੀ ਹੈ, ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ। ਲਓ ਜੀ, ਆਪਣੇ ਨਾਲ ਉਸਤਾਦ ਜੀ ਹੁਣੀ ਆਏ, ਅਮਨ ਸਾਹਿਬ ਆ, ਤਾਂ ਉਸਤਾਦ ਜੀ ਹੁਣੀ ਨਾਲ ਭਾਜੀ ਭਾਜੀ ਹੁਣਾਂ ਦਾ ਕੀ ਨਾਮ?
ਇਹ ਸਤਨਾਮ ਸਿੰਘ।
ਸਤਨਾਮ ਸਿੰਘ ਜੀ। ਆਪਣਾ ਭਾਈ?
ਹਿਰਦਾ ਵਾ ਹਿਰਦਾ ਵਾ।
ਠੀਕ ਹੈ, ਨਾਲ ਤੇ ਨਾਲ ਫਾਦਰ ਸਾਹਿਬ ਇਹਨਾਂ ਦੇ।
ਸੁਰਜਨ ਸਿੰਘ ਡੱਲ।
ਤੇ ਉਸਤਾਦ ਜੀ, ਕਬੂਤਰਾਂ ਦੀ ਥੋੜ੍ਹੀ ਡਿਟੇਲ ਦੇ ਦਿਓ ਆਪਣੇ ਭਰਾਵਾਂ ਨੂੰ।
ਹਾਂਜੀ ਵੀਰ ਜੀ, ਅੱਜ ਤੀਜੀ ਪਰਵਾਜ਼ ਸੀ ਆਪਣੀ।
ਹਾਂਜੀ ਹਾਂਜੀ।
ਤੇ ਪਹਿਲਾ ਕਬੂਤਰ ਬੈਠਾ ਆਪਣਾ ਦਸ ਵੱਜ ਕੇ ਬੱਤੀਆਂ ਮਿੰਟਾਂ ਦੇ, ਤੇ ਦੂਸਰੇ ਬਾਰਾਂ ਤੋਂ ਪਾਰ ਹੀ ਬੈਠੇ ਆ, ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ।
ਹਾਂਜੀ। ਠੀਕ ਠੀਕ ਠੀਕ।
ਪੰਜ ਪਹਿਲਾ ਕਬੂਤਰ ਆਪਣਾ ਬੈਠਾ ਸੀ ਜੀ ਦਸ ਵੱਜ ਕੇ ਬੱਤੀਆਂ ਮਿੰਟਾਂ ਦੇ, ਦੂਜਾ ਕਬੂਤਰ ਬੈਠਾ ਸੀ ਬਾਰਾਂ ਵੱਜ ਕੇ ਤੇਈਆਂ ਮਿੰਟਾਂ ਦੇ, ਤੀਸਰਾ ਬਾਰਾਂ ਅਠਾਈ ਤੇ ਬੈਠਾ ਸੀ, ਚੌਥਾ ਕਬੂਤਰ ਬੈਠਾ ਹੈ ਬਾਰਾਂ ਵੱਜ ਕੇ ਚਾਲੀ ਮਿੰਟ ਤੇ, ਪੰਜਵਾਂ ਕਬੂਤਰ ਬੈਠਾ ਹੈ ਆਪਣਾ ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਠੀਕ।
ਤੇ ਇੱਕ ਬੱਚਾ ਆਪਣਾ ਜੇ ਉੱਪਰ ਆ, ਤੇ ਜਦੋਂ ਆਊਗਾ ਤੇ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਜ਼ਰੂਰ ਉਹਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਦੂਜੀਆਂ ਛੱਤਾਂ ਦੀ ਕੀ ਡਿਟੇਲ ਉਸਤਾਦ?
ਤੇ ਆਪਣੇ ਦੂਜੀਆਂ ਛੱਤਾਂ ਦੇ ਵੀ ਇੱਕ ਦੇ ਬੈਠੇ ਆ ਪੰਜ ਕਬੂਤਰ, ਦੂਜੀ ਛੱਤ ਦੇ ਬੈਠੇ ਆ, ਉਹਦਾ ਸੱਤ ਪੰਤਾਲੀ ਦੇ ਬਹਿ ਗਿਆ ਇੱਕ, ਗਿਆਰਾਂ ਅੱਠ ਗਿਆਰਾਂ ਪੱਚੀ, ਗਿਆਰਾਂ ਅਠਵੰਜਾ ਤੇ ਬਾਰਾਂ ਇੱਕੀ ਤੇ ਇੱਕ ਬਾਰਾਂ, ਬਸ ਉਹਦੇ ਪੰਜ ਬੈਠੇ ਆ।
ਹਾਂਜੀ ਹਾਂਜੀ। ਠੀਕ ਹੈ। ਠੀਕ ਠੀਕ
ਇੱਕ ਛੱਤ ਦੇ ਜੇ ਚਾਰ ਬੈਠੇ ਆ।
ਠੀਕ ਹੈ ਜੀ।
ਹਾਂਜੀ।
ਤੇ ਉਸਤਾਦ ਜੀ, ਆਪਾਂ ਕਿੰਨਾ ਅੱਗੇ ਚੱਲ ਦਿੰਦੇ ਉਹਨਾਂ ਤੋਂ?
ਇੱਕ ਘਰ ਤੋਂ ਤੇ ਆਪਾਂ ਅਜੇ ਹਾਲ ਦੀ ਘੜੀ ਛੇ ਛੇ ਸੱਤ ਘੰਟੇ ਅੱਗੇ ਆ, ਤੇ ਦੂਜੇ ਤੋਂ ਆਪਾਂ ਓਨਾ ਹੀ ਪਿੱਛੇ ਆ, ਦਸ ਘੰਟੇ ਪਿੱਛੇ ਆ ਆਪਾਂ।
ਹਾਂਜੀ ਹਾਂਜੀ। ਠੀਕ ਹੈ।
ਤੇ ਅੱਜ ਦੀ ਪਰਵਾਜ਼ ਜੇ ਹੁਣ ਪਤਾ ਲੱਗੂਗਾ ਟੋਟਲ ਰਿਜ਼ਲਟ ਪਤਾ।
ਤੇ ਇਹ ਕਿੰਨੇ ਦਿਨਾਂ ਦਾ? ਹਾਂਜੀ, ਕਿੰਨੇ ਦਿਨਾਂ ਦਾ ਹੈਗਾ ਜੀ ਟੂਰਨਾਮੈਂਟ?
ਇਹ ਪੰਜ ਦਿਨ ਦੀ ਐਵਰੇਜ ਆ।
ਠੀਕ ਹੈ ਜੀ, ਤੀਜਾ ਦਿਨ ਹੀ ਅੱਜ।
ਹਾਂਜੀ, ਅੱਜ ਤੀਜਾ ਦਿਨ ਹੈ।
ਲਓ ਜੀ ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਲਾਜ਼ਮੀ ਕਰਨੀ ਹੈ, ਤੇ ਆਪਾਂ ਨੈਕਸਟ ਟਾਈਮ ਫੇਰ ਆਵਾਂਗੇ ਜੀ ਭਾਈ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।